ਦੁੰਦੀ ਵੱਢ ਲਓ।
ਬਾਬਾ ਜੀ, ਇਹ ਜਿਹੜੇ ਜਾਨਵਰ ਹੁੰਦੇ ਆ ਘੋੜੇ ਹਨਾ, ਇਹ ਪਿਆਰ ਦੇ ਭੁੱਖੇ ਹੁੰਦੇ ਆ ਹਨਾ?
ਹਾਂ।
ਜਿਸ ਤਰ੍ਹਾਂ ਤੁਸੀਂ ਹੁਣ ਪਿਆਰ ਕਰੀ ਜਾਂਦੇ ਆ, ਕਿੰਨਾ ਮਸਤ
ਇਹ ਭਰਾ ਵਾ ਬਾਈ, ਭਾਈ ਜਾਨ ਕਿਹਾ ਮਹਾਰਾਜ ਨੇ।
ਅੱਛਾ ਜੀ।
ਇਹ ਜੰਗ 'ਚ ਨਾਲ ਸ਼ਹੀਦ ਹੁੰਦੇ ਆ ਪਹਿਲਾਂ।
ਠੀਕ ਆ ਜੀ।
ਸਿੰਘ ਵੀ ਸ਼ਹੀਦ ਆ, ਇਹ ਵੀ ਸ਼ਹੀਦ ਨੇ।
ਹਾਂ ਜੀ।
ਇਹ ਵੀ ਜਾਣੀ ਕਿ ਇਹਨਾਂ ਦੀ ਸੇਵਾ ਬਹੁਤ ਵੱਡੀ ਆ।
ਠੀਕ ਆ ਜੀ। ਕਰਮਾਂ ਭਾਗਾਂ ਵਾਲਿਆਂ ਨੂੰ ਹੀ ਮਿਲਦੀ ਇਹਨਾਂ ਦੀ ਸੇਵਾ ਜੀ।
ਇਹਨਾਂ ਦੀ ਸੇਵਾ ਤਾਰ ਵੀ ਦਿੰਦੀ ਆ, ਧੱਕ ਵੀ ਦਿੰਦੀ ਆ, ਸ਼ਰਾਪ ਵੀ ਦੇ ਦਿੰਦੇ ਆ ਜੇ ਐਵੇਂ ਆਪਾਂ ਇਹਨਾਂ ਨਾਲ ਗਲਤ ਪਾਈਏ ਨਾ ਕੁਛ।
ਹਾਂ, ਗੱਲ ਹਾਂ, ਪਾਈਏ ਨਾ, ਫਿਰ ਸ਼ਰਾਪ ਮਾਰ ਜਾਂਦਾ।
ਊਈਂ। ਹਾਂ, ਸ਼ਰਾਪ ਮਾਰ ਜਾਂਦਾ। ਇਹ ਤਾਂ ਬਾਈ ਬਹੁਤ ਤਕੜੀ ਸੇਵਾ ਇਹਨਾਂ ਦੀ। ਇਹ ਨਾਲੇ ਇਹ ਤਾਂ ਮਹਾਰਾਜ ਦੇ ਘੋੜੇ ਆ।
ਜਿਹੜਾ ਇਹਨਾਂ ਨੂੰ ਰਜਾਉਂਦਾ ਬਾਬਾ ਜੀ ਹਨਾ, ਤੇ ਮਹਾਰਾਜ ਉਹਨੂੰ ਰਜਾ ਦਿੰਦਾ ਗਾ।
ਹਾਂ, ਹਾਂ, ਨਾਲੇ ਇਹ ਤਾਂ ਯਾਰ ਇਹਨਾਂ ਦੀ ਤਾਂ ਖੇਡ ਹੀ ਬਾਹਲੀ ਤਕੜੀ ਆ।
ਅੱਛਾ ਜੀ।
ਇਹਨਾਂ ਦੀ ਕਰਕੇ ਹੀ, ਇਹਨੂੰ ਦੇਖ ਕੇ ਤਾਂ ਆਪਾਂ ਨਿਹੰਗ ਸਿੰਘ ਬਣਿਆ, ਘੋੜਿਆਂ ਨੂੰ ਦੇਖ ਕੇ।
ਅੱਛਾ ਜੀ।
ਹਨਾ?
ਠੀਕ ਹੈ ਜੀ।
ਮਹਾਰਾਜ ਨੇ ਰੱਖੇ।
ਇਹ ਤਾਂ ਹੈ ਜੀ, ਗੁਰੂਆਂ ਦੀ ਸਵਾਰੀ ਹੈ ਇਹ।
ਹਾਂ, ਹਾਂ, ਮਹਾਰਾਜ ਨੇ ਆਪਦਾ ਹੀ ਰੂਪ ਦੇਤਾ।
ਮੁੱਢ ਤੋਂ ਤੁਰੀ ਆਉਂਦੀ ਆ। ਹਾਂਜੀ, ਹਾਂਜੀ।
ਸਿੰਘ ਨੂੰ ਆਪ ਹੀ ਅੰਮ੍ਰਿਤ ਛਕਿਆ ਨਾਲੇ।
ਤੇ ਬਾਬਾ ਜੀ, ਇਹ ਬਹੁਤ ਸ਼ੌਕੀਨ ਆਗਾ ਤੇ ਇਹ ਕੁੰਡੀ ਕਾਂਡੀ ਬਹੁਤ ਆ ਕੰਨਾਂ ਦੀ, ਹਨਾ ਜੀ?
ਹਾਂ, ਇਹਨਾਂ ਦੇ ਇਦਾਂ ਹੀ ਹੁੰਦੇ ਆ ਵੀਰੇ ਕੰਨ।
ਹਾਂਜੀ। ਇਹ ਕਿਹੜੇ ਦਾ ਬੱਚਾ ਕਹਿੰਦੇ ਸੀ ਜੀ ਤੁਸੀਂ ਕਹਿੰਦੇ ਸੀ?
ਇਹ ਯਾਰ ਪਤਾ ਨਹੀਂ, ਕਾਲੇ ਕਾਂਟੇ ਦਾ ਬੱਚਾ, ਬਾਈਬਲ।
ਅੱਛਾ ਜੀ। ਠੀਕ ਹੈ ਜੀ।
ਇੱਕ ਇਹ, ਇੱਕ ਉਧਰ।
ਠੀਕ ਹੈ ਜੀ। ਬਹੁਤ ਸ਼ੌਕੀਨ ਆ ਬਾਬਾ, ਹਨਾ?
ਹਾਂ।
ਤੁਹਾਡੇ ਨਾਲ ਤਾਂ ਪੂਰਾ ਹੀ ਮੋਹ ਪਿਆਰ ਆ ਇਹਦਾ, ਹਨਾ?
ਹਾਂ, ਇਹ ਸੁਲਤਾਨ ਆ ਇਹਦਾ ਨਾਂ।
ਸੁਲਤਾਨ।
ਹਾਂ।
ਠੀਕ ਹੈ।
ਹਨਾ ਸੁਲਤਾਨ?